ਜੀਣਾ ਤੋ ਹੈ ਉਸੀ ਕਾ ਜਿਸਨੇ ਇਹ ਰਾਜ ਜਾਣਾ। ਇਹ ਤਸਵੀਰ ਹੈ ਰਿੱਕੀ ਨਰੂਲਾ ਤੇ ਉਸ ਦੀ ਸ਼ਰੀਕੇ ਹਯਾਤ ਮੋਨਿਕਾ ਨਰੂਲਾ ਦੀ, ਜਿਨ੍ਹਾਂ ਨੂੰ ਵੇਖ ਕੇ, ਜਿਨ੍ਹਾਂ ਦੀ ਕਾਰਗੁਜ਼ਾਰੀ ਦੇਖ ਕੇ, ਜਿਨ੍ਹਾਂ ਦੀ ਸੋਚ ਦੇਖ ਕੇ ਮੇਰੇ ਜ਼ਿਹਨ 'ਚ ਇਸ ਗੀਤ ਦੀਆਂ ਲਾਈਨਾਂ ਉੱਭਰੀਆਂ, ਜੀਣਾ ਤੋ ਹੈ ਉਸੀ ਕਾ ਜਿਸਨੇ ਇਹ ਰਾਜ ਜਾਣਾ, ਹੈ ਕਾਮ ਆਦਮੀ ਕਾ ਔਰੋਂ ਕੇ ਕਾਮ ਆਨਾ। ਰਿੱਕੀ ਨਰੂਲਾ ਦਾ ਇੱਥੇ ਕੈਲਗਰੀ ਵਿੱਚ ਕਲੀਨਿੰਗ ਸਰਵਿਸ ਦਾ ਕੰਮ ਹੈ, ਹਾਈਵੇ ਕਲੀਨਿੰਗ ਸਰਵਿਸ ਕੈਲਗਰੀ। ਕਾਰੋਬਾਰੀ ਤਾਂ ਇੱਥੇ ਬਹੁਤ ਹਨ, ਪਰ किसी का दर्द मिल सके तो ले उधार, ਇਹ ਹਰ ਕਿਸੇ ਦੇ ਹਿੱਸੇ ਨਹੀਂ ਆਉਂਦਾ। ਚਲੋ ਹੁਣ ਅੱਜ ਦੀ ਵੀਡੀਓ ਦਾ ਮੌਜੂ ਖੋਲ੍ਹਦੇ ਹਾਂ। ਆਪਾਂ ਇਸ ਵੇਲੇ ਹਾਂ Indian Ex Serviceman Society Calgary ਦੇ ਦਫ਼ਤਰ 'ਚ, ਜਿੱਥੇ ਨਰੂਲਾ ਦੰਪਤੀ ਅਤੇ ਅੰਬੇ ਸੁਸਾਇਟੀ ਦੇ ਬਾਕੀ ਸਾਥੀਆਂ ਦੇ ਉੱਦਮ ਨਾਲ ਸਿਹਤ ਸੰਬੰਧੀ ਇੱਕ ਸੈਮੀਨਾਰ ਹੋ ਰਿਹਾ ਹੈ। ਸੈਮੀਨਾਰ ਦੀਆਂ ਤਸਵੀਰਾਂ ਵੀ ਦੇਖੀ ਜਾਓ ਤੇ ਕੰਮ ਦੀਆਂ ਗੱਲਾਂ ਵੀ ਸੁਣੀ ਜਾਓ। ਅੱਛਾ ਚਲੋ, ਸਮਾਂ ਬਚਾਉਣ ਲਈ ਕੰਮ ਦੀਆਂ ਗੱਲਾਂ ਮੈਂ ਹੀ ਕਰੀ ਜਾਂਦਾ, ਤਸਵੀਰਾਂ ਤੁਸੀਂ ਬਾਕੀ ਦੇਖੀ ਜਾਓ। ਵੱਖ-ਵੱਖ ਮਾਹਰਾਂ ਵੱਲੋਂ ਚੇਤਾਵਨੀ ਭਰੀਆਂ ਜਿਹੜੀਆਂ ਗੱਲਾਂ ਦੱਸੀਆਂ ਗਈਆਂ, ਉਸ ਮੁਤਾਬਕ ਧਰਤੀ ਹੇਠੋਂ ਆਪਣੇ ਆਪ ਜਿਹੜੀਆਂ ਗੈਸਾਂ ਦਾ ਰਿਸਾਵ ਸਾਡੇ ਘਰਾਂ ਅੰਦਰ ਹੁੰਦਾ ਰਹਿੰਦਾ ਹੈ, ਖਾਸ ਕਰਕੇ ਕੈਲਗਰੀ ਵਿੱਚ, ਉਸ ਵਿੱਚ ਇੱਕ ਗੈਸ ਹੈ ਰੇਡਨ। ਇਹ ਗੈਸ ਕਾਹਦੀ ਹੈ? ਇੱਕ ਸਾਇਲੈਂਟ ਕਿਲਰ ਹੈ। ਨਾ ਤਾਂ ਇਸ ਦੀ ਕੋਈ ਗੰਧ ਹੈ, ਨਾ ਰੰਗ ਹੈ, ਪਤਾ ਹੀ ਨਹੀਂ ਲੱਗਦਾ, ਸਾਹ ਨਾਲ ਸਾਡੇ ਅੰਦਰ ਜਾਈ ਜਾਂਦੀ ਹੈ। ਪਤਾ ਉਦੋਂ ਲੱਗਦਾ ਜਦੋਂ ਸਾਨੂੰ ਫੇਫੜਿਆਂ ਦਾ ਕੈਂਸਰ ਹੋ ਜਾਂਦਾ। Canada ਵਿੱਚ ਘਰਾਂ ਦੇ ਦਰਵਾਜ਼ੇ ਤੇ ਖਿੜਕੀਆਂ ਗਰਮੀਆਂ ਵਿੱਚ ਆਮ ਕਰਕੇ ਤੇ ਸਰਦੀਆਂ ਵਿੱਚ ਖਾਸ ਕਰਕੇ ਬੰਦ ਰਹਿੰਦੇ ਹਨ। ਇਸ ਲਈ ਇਹ ਗੈਸ ਸਾਹ ਰਾਹੀਂ ਤੇਜ਼ੀ ਨਾਲ ਸਾਡੇ ਫੇਫੜਿਆਂ ਵਿੱਚ ਜਾਂਦੀ ਰਹਿੰਦੀ ਹੈ। ਸੋ ਸਮਾਂ ਰਹਿੰਦੇ ਆਪੋ ਆਪਣੇ ਘਰਾਂ ਵਿੱਚ ਡਿਟੈਕਟਰ ਲਗਵਾਓ। ਜੇਕਰ ਗੈਸ ਦੀ ਮਾਤਰਾ ਖਤਰਨਾਕ ਹੱਦ ਵਾਲੀ ਹੋਵੇ ਤਾਂ ਦੋ ਤਿੰਨ ਹਜ਼ਾਰ ਡਾਲਰ ਖਰਚ ਕੇ ਸਪੈਸ਼ਲ ਐਗਜ਼ਾਸਟ ਸਿਸਟਮ ਲਗਵਾਓ ਤੇ ਆਪਣੀ ਜਾਨ ਬਚਾਓ। ਇੱਕ ਗੱਲ ਹੋਰ, ਸਰਕਾਰ ਮੂਹਰੇ ਸਮੱਸਿਆ ਨਾਰਥ ਈਸਟ ਦੇ ਲੋਕਾਂ ਨੂੰ ਜਾਗਰੂਕ ਕਰਨ ਦੀ ਸੀ, ਜਿਸ ਨੂੰ ਹੱਲ ਕਰਨ ਦਾ ਜ਼ਿੰਮਾ ਲਿਆ ਰਿੱਕੀ ਨਰੂਲਾ ਤੇ ਮੋਨਿਕਾ ਨਰੂਲਾ ਨੇ ਤੇ ਸਾਥ ਦਿੱਤਾ Unmasking the Reality of Lung Cancer ਵਾਲਿਆਂ ਨੇ, ਅੰਬੇ ਸੁਸਾਇਟੀ ਨੇ, ਹਾਈਵੇ ਕਲੀਨਿੰਗ ਸਰਵਿਸ ਵਾਲਿਆਂ ਨੇ, Glance Look Lung Cancer Research University of Calgary ਨੇ, ਇੰਡੀਅਨ ਐਕਸ ਸਰਵਿਸਮੈਨ ਐਸੋਸੀਏਸ਼ਨ ਵਾਲੇ ਫੌਜੀ ਜਵਾਨਾਂ ਨੇ ਅਤੇ ਵਾਈਵਾਈਸੀ ਹੋਮ ਕੇਅਰ ਵਾਲਿਆਂ ਨੇ। ਵਾਈਵਾਈਸੀ ਹੋਮ ਕੇਅਰ ਵਾਲਿਆਂ ਤੋਂ ਯਾਦ ਆਇਆ, ਇਹ ਬੀਬੀ ਵੀਰਪਾਲ ਹੈ ਤੇ ਇਹ ਹੈ ਇਸ ਦੀ ਸਹਿਯੋਗੀ ਰਮਨਪ੍ਰੀਤ ਕੌਰ। ਵੀਰਪਾਲ ਵਾਈਵਾਈਸੀ ਹੋਮ ਕੇਅਰ ਦੇ ਜ਼ਰੀਏ ਬਹੁਤ ਪੁੰਨ ਖੱਟਦੀ ਹੈ। ਬੁੱਢੇ ਬੇਸਹਾਰਾ ਤੇ ਲਾਚਾਰ ਬਜ਼ੁਰਗਾਂ ਦੀ ਘਰਾਂ 'ਚ ਜਾ ਕੇ ਮੁਫਤ ਸੇਵਾ ਕਰਦੀ ਹੈ। ਭਾਵ ਘਰਦਿਆਂ ਤੋਂ ਕੁਝ ਨਹੀਂ ਮੰਗਦੀ, ਬਦਲੇ ਵਿੱਚ ਸਰਕਾਰ ਇਹਨਾਂ ਦੀ ਪਿੱਠ ਥਾਪੜਦੀ ਹੈ, ਭਾਵ ਇਹਨਾਂ ਨੂੰ ਮਿਹਨਤਾਨਾ ਦਿੰਦੀ ਹੈ। ਸੋ ਇਹਨੂੰ ਕਹਿੰਦੇ ਆ ਨਾਲੇ ਪੁੰਨ ਤੇ ਨਾਲੇ ਫਲੀਆਂ। ਅੱਜ ਦੇ ਇਸ ਉੱਦਮ ਦੀ ਸ਼ਾਬਾਸ਼ੀ ਦੇਣ ਵਾਲਿਆਂ ਵਿੱਚ ਸਾਡੇ ਵਾਰਡ ਦੇ ਕੌਂਸਲਰ ਰਾਜ ਧਾਲੀਵਾਲ, ਮੈਂਬਰ ਪਾਰਲੀਮੈਂਟ ਦਲਵਿੰਦਰ ਗਿੱਲ, ਮੈਂਬਰ ਪਾਰਲੀਮੈਂਟ ਅਮਨਪ੍ਰੀਤ ਗਿੱਲ, red FM ਦੇ ਮੁੱਖ ਵਕਤਾ ਰਿਸ਼ੀ ਨਾਗਰ ਅਤੇ ਬੀਟੀਵੀ ਦੇ ਸੰਚਾਲਕ ਸ਼ਵੀ ਸਿੰਘ ਉਚੇਚਾ ਤੌਰ ਤੇ ਪੁੱਜੇ ਹੋਏ ਸਨ। ਦੋਸਤੋ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਦੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ, ਪੇਸ਼ਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।